ਆ ਜਿਹੜਾ ਜੋੜਾ ਤੁਹਾਡੀ ਸਕਰੀਨ ਤੇ ਨਜ਼ਰ ਆ ਰਿਹਾ ਹੈ, ਇਸ ਜੋੜੇ ਦੀ ਕਹਾਣੀ ਬਹੁਤ ਹੀ ਅਨੋਖੀ ਹੈ। ਇਹ ਜਿਹੜਾ ਵੀਰ ਰਮੇਸ਼ ਕੁਮਾਰ ਹੈ, ਇਹ ਸੌ ਪਰਸੈਂਟ ਹੈਂਡੀਕੈਪਟ ਹੈ ਤੇ ਇਹ ਜਿਹੜੀ ਭੈਣ ਨਜ਼ਰ ਆ ਰਹੀ ਹੈ, ਇਹਦਾ ਨਾਮ ਮਨਦੀਪ ਕੌਰ ਹੈ ਤੇ ਇਹ ਬਿਲਕੁਲ ਤੰਦਰੁਸਤ ਹੈ ਤੇ ਬਿਲਕੁਲ ਸਹੀ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਜੀਂਦੀ ਹੈ। ਪਰ ਇਹਨਾਂ ਨੂੰ ਇੱਕ ਦੂਸਰੇ ਦੇ ਨਾਲ ਪਿਆਰ ਹੁੰਦਾ ਹੈ। ਪਿਆਰ ਤੋਂ ਬਾਅਦ ਇਹ ਵਿਆਹ ਕਰਾਉਂਦੇ ਆ ਤੇ ਕੀ ਕੀ ਇਹਨਾਂ ਨੂੰ ਕਰਨਾ ਪਿਆ ਵਿਆਹ ਕਰਵਾਉਣ ਲਈ ਤੇ ਕੀ ਕੀ ਉਸ ਤੋਂ ਬਾਅਦ ਮੁਸ਼ਕਲਾਂ ਆਈਆਂ, ਕੀ ਕੀ ਲੋਕਾਂ ਨੇ ਤਾਨੇ ਮਾਰੇ। ਜਰੂਰ ਸੁਣੋ ਇਹਨਾਂ ਦੀ ਕਹਾਣੀ, ਪੂਰੀ ਵੀਡੀਓ ਵੇਖਿਓ ਤੇ ਸ਼ੇਅਰ ਵੀ ਜਰੂਰ ਕਰਿਓ ਜੀ।
ਕਹਿੰਦੇ ਆ ਡਿਸੇਬਲ ਹੋ, ਪਰ ਮੈਂ ਤਾਂ ਕਹਿੰਦਾ ਵੀ ਏਬਲ ਹੋ।
ਜੀ ਦੇਖੋ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਤੁਹਾਡੇ ਵੀ। ਤੇ ਮੈਂ ਜੀ ਦੇਖੋ ਸੌ ਪਰਸੈਂਟ ਹੈਂਡੀਕੈਪਟ ਹਾਂ ਜੀ। ਠੀਕ ਹੈ ਜੀ, ਜਿਸ ਤਰ੍ਹਾਂ ਬੱਚੇ ਰੁੜ ਕੇ ਤੁਰਦੇ ਹੈ, ਉਸ ਤਰ੍ਹਾਂ ਤੁਰਦਾ ਜੀ। ਤੇ ਮੈਨੂੰ ਜਾਣੀ ਕਿ ਪੜ੍ਹਦਾ ਹੁੰਦਾ ਸੀ ਮੈਂ, ਪੜ੍ਹਾਈ 'ਚ ਤਾਂ ਮੇਰਾ ਧਿਆਨ ਦੇਖੋ ਜੀ ਘੱਟ ਸੀਗਾ ਤੇ ਮੇਰਾ ਸੀਗਾ ਵੀ ਚੱਲ ਮੈਂ ਵੀ ਪੜ੍ਹਾਈ ਤਾਂ ਚਲੋ ਠੀਕ ਹੈ ਵੀ ਜਿੰਨੀ ਕੁ ਹੋ ਗਈ ਉਨੀ ਕੁ ਕਰ ਲਾਂ। ਘਰਦਿਆਂ ਨੇ ਬਹੁਤ ਕੋਸ਼ਿਸ਼ ਕੀਤੀ ਵੀ ਪੜ੍ਹ ਲਿਖ ਜਾ ਕਿ ਕਿਤੇ ਰੱਬ ਸੁਣ ਲਊਗਾ ਤੇ ਕਿਤੇ ਨੌਕਰੀ ਲੱਗ ਜੇਗੀ, ਪਰ ਹੈ ਨਹੀਂ ਸੀ ਜੀ ਧਿਆਨ ਉੱਧਰ। ਮੈਨੂੰ ਐ ਸੀਗਾ ਵੀ ਚੱਲ ਮੈਂ ਕੰਮ ਸਿੱਖ ਕੇ ਆਪਦਾ ਵੀ ਰੁਜ਼ਗਾਰ ਚਾਲੂ ਕਰ ਲੂੰਗਾ। ਤੇ ਅਸੀਂ ਚਾਰ ਭਰਾ ਸੀਗੇ ਜੀ। ਵੱਡਾ ਭਰਾ ਮੇਰਾ ਟੇਲਰ ਮਾਸਟਰ ਸੀਗਾ। ਮੈਂ ਸਕੂਲੋਂ ਆ ਕੇ ਤੇ ਉਹਨਾਂ ਕੋਲੇ ਬਹਿ ਜਾਣਾ ਤੇ ਦੇਖੀ ਜਾਣਾ ਵੀ ਕਿਸ ਤਰ੍ਹਾਂ ਕੰਮ ਕਰੀ ਜਾ ਰਹੇ, ਕਿਸ ਤਰ੍ਹਾਂ ਨਹੀਂ ਕਰੀ ਜਾ ਰਹੇ। ਤੇ ਹੌਲੀ ਹੌਲੀ ਮੈਂ ਉਹਨਾਂ ਦਾ ਹੱਥ ਵਟਾਉਂਦਾ ਗਿਆ, ਜਿਵੇਂ ਵੀ ਕਾਜ ਬਟਨ ਕਰਨ ਲੱਗ ਪਿਆ, ਤਰਪਾਈਆਂ ਤੇ ਪੈਂਟਾਂ ਦੀਆਂ ਹੌਲੀ ਹੌਲੀ ਲੁੱਪੀਆਂ ਲਾਪੇ ਬਣਾਉਣ ਲੱਗ ਪਏ। ਇਸ ਤਰ੍ਹਾਂ ਕਰਕੇ ਵੀ ਮੈਂ ਟ੍ਰੇਨਡ ਹੋ ਗਿਆ ਜੀ, ਕੰਮ ਸਿੱਖ ਲਿਆ ਉਹਦਾ। ਜਿਹੜੀ ਚੀਜ਼ ਦਾ ਮੈਨੂੰ ਨਹੀਂ ਸੀ ਪਤਾ ਹੁੰਦਾ, ਮੈਂ ਗੁਰੂ ਜੀ ਤੋਂ ਪੁੱਛ ਲੈਂਦਾ ਸੀ। ਵੱਡਾ ਭਰਾ ਸੀਗਾ ਮੇਰਾ।
ਭਰਾ ਵੀ ਗੁਰੂ ਮੰਨਦੇ ਹੋ?
ਹਾਂਜੀ ਹਾਂਜੀ, ਕਿ ਗੁਰੂ ਤੋਂ ਵੱਡਾ ਤਾਂ ਕੋਈ ਵੀ ਨਹੀਂ ਜੀ। ਅੱਜ ਮੈਂ ਸਿਰਫ ਉਹਨਾਂ ਦੇ ਕਰਕੇ ਹੀ ਮੈਂ ਇਸ ਮੁਕਾਮ ਤੇ ਪਹੁੰਚਿਆ। ਹਾਂਜੀ।
ਹੁਣ ਗੁਜ਼ਾਰਾ ਬਹੁਤ ਵਧੀਆ?
ਬਹੁਤ ਵਧੀਆ ਜੀ, ਮਾਲਕ ਨੇ। ਮੈਂ ਤਾਂ ਕਹਿੰਦਾ ਵੀ ਜਿਹੋ ਜਿਹਾ ਮੇਰਾ ਰੁਜ਼ਗਾਰ ਚੱਲੀ ਜਾਂਦਾ, ਪ੍ਰਮਾਤਮਾ ਸਭ ਦੇ ਇਹੋ ਜਿਹਾ ਚਲਾਵੇ। ਠੀਕ ਹੈ, ਮੈਂ ਹੈਂਡੀਕੈਪਟ ਹੋਣ ਦੇ ਬਾਵਜੂਦ ਦੇਖੋ ਜੀ, ਬੰਦਾ ਲੱਤਾਂ ਤੋਂ ਲਾਚਾਰ ਹੋ ਸਕਦਾ, ਦਿਮਾਗ ਤੋਂ ਲਾਚਾਰ ਨਹੀਂ ਹੋਣਾ ਚਾਹੀਦਾ।
ਬਿਲਕੁਲ।
ਪਰਮਾਤਮਾ ਨੇ ਚਲੋ ਪੈਰ ਨਹੀਂ ਦਿੱਤੇ, ਹੱਥ ਤਾਂ ਦਿੱਤੇ ਹਨ। ਮਿਹਨਤ ਕਰ ਸਕਦੇ ਹੱਥ ਨਾਲ। ਕੰਮ ਤਾਂ ਜੇਕਰ ਇਨਸਾਨ ਚਾਹੇ ਤਾਂ ਕੰਮ ਤਾਂ ਵੀ ਸਾਰੇ ਕਰ ਸਕਦਾ ਉਹ। ਐ ਨਹੀਂ ਵੀ ਆਪਾਂ ਸਿਰਫ ਪਰਮਾਤਮਾ ਨੇ ਪੈਰ ਨਹੀਂ ਦਿੱਤੇ, ਆਪਾਂ ਲੋਕਾਂ ਮੂਹਰੇ ਹੱਥ ਅੱਡੀਏ। ਹੱਥ ਤਾਂ ਦਿੱਤੇ ਨੇ ਕਰਨ ਨੂੰ।
ਜਿਹੜੇ ਲੋਕ ਆਪਣੀ ਥੋੜੀ ਜਿਹੀ ਕਮੀ ਨੂੰ ਵੱਡੀ ਕਰਕੇ ਤੇ ਲੋਕਾਂ ਮੂਹਰੇ ਹੱਥ ਅੱਡਣ ਲੱਗ ਜਾਂਦੇ ਆ, ਭੀਖ ਮੰਗਣ ਲੱਗ ਜਾਂਦੇ, ਅਸੀਂ ਦੇਖਦੇ ਆ। ਇਹ ਸਬਕ ਜ਼ਰੂਰ ਸਿੱਖੋ, ਇਹਨਾਂ ਦੀ ਗੱਲ ਜ਼ਰੂਰ ਸੁਣੋ, ਦੇਖੋ ਕਿ ਕਿਸ ਤਰੀਕੇ ਦੇ ਨਾਲ ਜੇਕਰ ਤੁਹਾਡਾ ਮਨ ਪੂਰਾ ਤੰਦਰੁਸਤ ਹੈ, ਦਿਮਾਗ ਪੂਰਾ ਤੰਦਰੁਸਤ ਹੈ, ਤਾਂ ਫਿਰ ਤੁਸੀਂ ਕੁਛ ਨਾ ਕੁਛ ਕਰ ਹੀ ਲਓਗੇ।
ਹਾਂਜੀ ਹਾਂਜੀ। ਚਲੋ ਜੀ, ਇੱਕ ਗੱਲ ਹੋਰ ਹੈ ਜੀ, ਅੱਜ ਕੱਲ ਦੇਖੋ ਹੈਂਡੀਕੈਪਟ ਨੂੰ ਪਹਿਲੀ ਗੱਲ ਤਾਂ ਇਹ ਜੀ ਕੋਈ ਆਪਦੀ ਚੀਜ਼ ਨਹੀਂ ਦਿੰਦਾ।
ਇਸ ਗੱਲ ਤੇ ਆਪਾਂ ਠਹਿਰ ਕੇ ਆਉਂਦੇ ਹਾਂ, ਹਜੇ ਦੋ ਮਿੰਟ ਆਪਾਂ ਠਹਿਰ ਕੇ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ। ਵੈਸੇ ਇਹੀ ਹੈ ਜੀ, ਬਸ ਆਪਣਾ ਵਧੀਆ ਰੁਜ਼ਗਾਰ ਕਰੀ ਜਾਂਦੇ ਹਾਂ ਤੇ ਮਸਲਾ ਇਹ ਹੈ, ਅਸੀਂ ਚਾਰ ਭਰਾ ਹੈਗੇ ਆ, ਠੀਕ ਹੈ ਜੀ, ਉਹ ਆਪ ਆਪਦੇ ਕਰਕੇ ਹੈ ਨਿਭਾ। ਅੱਜ ਵੀ ਮਾਲਕ ਅੱਗੇ ਹੱਥ ਅੱਡਦੇ ਆਪਾਂ, ਹਾਂਜੀ, ਬੋਝ ਨਹੀਂ ਆਪਾਂ ਕਿਸੇ ਤੇ।
ਕਿਸੇ ਤੇ ਬੋਝ ਨਹੀਂ।
ਆਪਾਂ ਤਾਂ ਮਾਲਕ ਅੱਗੇ ਅਰਦਾਸ ਕਰਦੇ ਹਾਂ ਵੀ ਤੂੰ ਬਸ ਦੇਣ ਜੋਗੇ ਕਰੀ, ਲੈਣ ਜੋਗੇ ਨਾ ਕਰੀ।
ਹੂੰ
ਇਹ ਪਰਮਾਤਮਾ ਅੱਗੇ ਅਰਦਾਸ ਕਰ।
ਆਪਾਂ ਹੁਣੇ ਤੁਸੀਂ ਗੱਲ ਕੀਤੀ ਸੀਗੀ ਵੀ ਕੋਈ ਧੀ ਨਹੀਂ ਦਿੰਦਾ ਹਨਾ ਹੈਂਡੀਕੈਪ ਨੂੰ, ਤੇ ਸਾਡੇ ਤਾਂ ਇਹ ਮਾੜਾ ਜਿਹਾ ਕੋਈ ਪੈਰ ਤੇ ਵੀ ਥੋੜਾ ਜਿਹਾ ਲੰਗ ਵੀ ਮਾਰੇ ਨਾ, ਉਹਨੂੰ ਵੀ ਕਹਿ ਦਿੰਦੇ ਵੀ ਅਸੀਂ ਇਹਦੇ ਨਾਲ ਕਿਉਂ ਵਿਆਹੀਏ ਆਪਣੀ ਧੀ, ਹਨਾ।
ਹਾਂਜੀ,
ਜਾਂ ਕੋਈ ਕੁੜੀ ਹਨਾ ਉਸ ਤਰੀਕੇ ਨਾਲ ਹੈਂਡੀਕੈਪਡ ਹੋਵੇ ਤਾਂ ਮੁੰਡਾ ਨਹੀਂ ਵਿਆਹ ਕਰਾਉਂਦਾ। ਤੇ ਇਹਨਾਂ ਨੇ ਕਰਾਇਆ, ਤੁਹਾਨੂੰ ਇਹ ਕਿਵੇਂ ਮਿਲ ਗਏ, ਇਹ ਜ਼ਰੂਰ ਦੱਸੋ।
ਇਹ ਜੀ ਬਸ ਐਂ ਜੀ, ਮਤਲਬ ਕਿ ਮੇਰਾ ਛੋਟਾ ਭਰਾ ਸੀ ਜਿਹੜਾ, ਉਹ ਆਪਣੇ ਮੁਕਤਸਰ ਕੋਲੇ ਪਿੰਡ ਹੈਗਾ ਕੌਣੀ, ਤੋਦਾ ਕੌਣੀ ਜਿਹਨੂੰ ਬੋਲਦੇ, ਤੇ ਉੱਥੇ ਆਇਆ ਹੋਇਆ ਸੀਗਾ ਤੇ ਇਹ ਉਹਨਾਂ ਦੀ ਸਾਲੀ ਸੀਗੀ।
ਹੂੰ ਹੂੰ ਹੂੰ
ਇਹ ਜਾਣੀ ਕਿ ਜਦੋਂ ਉਹਨਾਂ ਦੇ ਬੱਚਾ ਹੋਇਆ, ਇਹ ਉਹਨਾਂ ਨੂੰ ਸਾਂਭਣ ਆਏ ਸੀਗੇ।
ਹੂੰ
ਠੀਕ ਹੈ ਜੀ, ਦੇਖਿਆ ਜੀ ਹਾਂ ਵੀ ਬੰਦਾ ਠੀਕ ਹੈਗਾ, ਚਲ ਬੰਦੇ ਦਾ ਇਹ ਵੱਜਦਾ ਤਾਂ ਕੋਈ ਕੋਈ ਨਹੀਂ ਪਤਾ, ਤੁਰੇ ਜਾਂਦੇ ਬ- ਬੰਦੇ ਦਾ ਐਕਸੀਡੈਂਟ ਹੋ ਜੇ, ਵੱਜ ਪੈ ਜੇ, ਪੈ ਜਾਂਦਾ ਜੀ, ਹਨਾ, ਫਿਰ ਉਹਦਾ ਕੀ ਇਲਾਜ ਹੈ ਜੀ।
ਹੂੰ ਵਿਆਹ ਤੋਂ ਬਾਅਦ ਵੀ ਪੈ ਜਾਂਦੀ ਹੂੰ
ਇਹਨਾਂ ਨੇ ਸਿਰਫ ਇੱਕ ਆਹ ਚੀਜ਼ ਦੇਖੀ ਹੈ ਵੀ ਚਲੋ ਆਪਦੀ ਮਿਹਨਤ ਕਰਦਾ ਹੈ ਨਾ, ਕੋਈ ਵੈਲ ਨਹੀਂ ਸੈਲ ਨਹੀਂ, ਆਹ ਚੀਜ਼ ਦੇਖੀ ਹੈ।
ਹੂੰ ਹੂੰ ਮਨਦੀਪ ਜੀ, ਤੁਸੀਂ ਜਿਵੇਂ ਆਪਾਂ ਕਹਿੰਦੇ ਹੋ ਹਨਾ, ਜਿਵੇਂ ਕਿ ਸੰਸਾਰ ਚ ਰੀਤ ਹੈ, ਤੇ ਇਹ ਬਾਈ ਜੀ ਦੀ ਆਪਾਂ ਗੱਲ ਕਰੀਏ ਤੇ ਜੇਕਰ ਕੋਈ ਅੰਗਹੀਨ ਹੋਵੇ ਨਾ, ਕੁੜੀ ਤਾਂ ਉਹਨੂੰ ਵੇਖਦੀ ਨਹੀਂ, ਤੁਸੀਂ ਇਹਨਾਂ ਨੂੰ ਕਿਵੇਂ ਪਸੰਦ ਕਰ ਲਿਆ?
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਹੂੰ
ਮੈਂ ਤਾਂ ਜੀ ਦੇਖੋ ਇੱਕ ਚੀਜ਼ ਦੇਖੀ ਸੀ ਵੀ ਹਰ ਪੱਖੋਂ ਸਹੀ ਹੈ, ਮੈਨੂੰ ਤਾਂ ਸਹੀ ਲੱਗਦੇ ਆ।
ਹੂੰ
ਮੈਂ ਇਹਨਾਂ ਦਾ ਕੋਈ ਵੱਜ ਨਹੀਂ ਦੇਖਿਆ ਗਾ, ਮੈਂ ਇਹਨਾਂ ਨੂੰ ਸਿਰਫ ਮਿਹਨਤ ਕਰਦੇ ਦੇਖਿਆ, ਕਿਸੇ ਦੇ ਅੱਗੇ ਹੱਥ ਅੱਡਦੇ ਨਹੀਂ ਦੇਖਿਆ, ਕਿਸੇ ਦਾ ਸਹਾਰਾ ਬਣਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਇਸ ਤੋਂ ਆਪ ਨਹੀਂ ਇਹਨਾਂ ਨੇ ਵੀ ਸੋਚਦੇ ਆ ਵੀ ਕਿਸੇ ਭੈਣ ਭਰਾ ਤੋਂ ਆਪ ਸਹਾਰਾ ਮੰਗਦੇ ਹੋਣ।
ਹੂੰ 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 ਹੂੰ
ਮੈਂ ਇਹਨਾਂ ਦੇ ਇਹ ਚੀਜ਼ ਦੇਖੀ ਵੀ ਇੱਕ ਇਨਸਾਨ ਹੈ, ਹਰ ਇਨਸਾਨ ਦੇ ਵਿੱਚ ਅੱਜ ਕੱਲ੍ਹ ਨਸ਼ਾ ਹੈ, ਨਸ਼ਾ ਕਰਦਾ, ਆਪਣੇ ਭੈਣ ਭਰਾਵਾਂ ਨੂੰ ਤੰਗ ਕਰਦਾ, ਮਾਂ ਪਿਓ ਨੂੰ ਵੀ ਕੁੱਟਮਾਰ ਕਰਦੇ ਆ, ਪਰ ਇਹਨਾਂ ਦੇ ਵਿੱਚ ਇਹ ਵੀ ਖਾਸੀਅਤ ਸੀ ਵੀ ਕਿਸੇ ਚੀਜ਼ ਦਾ ਕੋਈ ਨਸ਼ਾ ਨਹੀਂ।
ਹੂੰ ਹੂੰ
ਇਸ ਗੱਲ ਕਰਕੇ ਜੇ ਇਹ ਮਿਹਨਤ ਵੀ ਕਰਦੇ ਸੀਗੇ, ਸੁਬਾਹ ਬੈਠਦੇ ਆ, ਸ਼ਾਮ ਨੂੰ ਆਪਦੇ ਕੰਮ ਤੋਂ ਉੱਠਦੇ ਆ, ਆਪਦੀ ਰੋਟੀ ਖਾਧੀ ਹੈ, ਆਪਦੀ ਪੈ ਗਈ।
ਤੇ ਤੁਹਾਡੇ ਫਿਰ ਮਾਂ ਪਿਓ ਨੇ ਤਾਂ ਕਿਹਾ ਹੋਣਾ ਵੀ ਨਹੀਂ ਤੂੰ ਪਾਗਲ ਹੈ, ਵੀ ਤੂੰ ਇਹ ਡਿਸੀਜਨ ਨਾ ਲੈ, ਹਨਾ?
ਹਾਂਜੀ, ਨਹੀਂ ਵੈਸੇ ਮੇਰੇ ਪਾਪਾ ਨੇ ਥੋੜਾ ਜਿਹਾ ਇਤਰਾਜ਼ ਕੀਤਾ ਸੀਗਾ ਤੇ ਮੇਰੀ ਮੰਮਾ ਨੇ ਬਿਲਕੁਲ ਇਤਰਾਜ਼ ਨਹੀਂ ਕੀਤਾ, ਤੇ ਮੇਰੇ ਇੱਕ ਹੀ ਬ੍ਰਦਰ ਆ, ਉਹਨਾਂ ਨੇ ਮੈਨੂੰ ਪੂਰੀ ਸਪੋਰਟ ਕੀਤੀ ਸੀ।
ਹੂੰ ਹੂੰ
ਉਹ ਕਹਿੰਦੇ ਵੀ ਕੱਲ ਨੂੰ ਅੱਜ ਤੇਰੀ ਜ਼ਿੰਦਗੀ ਦਾ ਫੈਸਲਾ, ਅਸੀਂ ਤੇਰੇ ਨਾਲ ਵੈਸੇ ਖੜੇ ਆ, ਪਰ ਕੱਲ ਨੂੰ ਤੇਰੀ ਜ਼ਿੰਦਗੀ ਦੇ ਵਿੱਚ ਤੂੰ ਆ ਕੇ ਆਖਿਆ ਵੀ ਮੈਨੂੰ ਇਹ ਰਿਸ਼ਤਾ ਪਸੰਦ ਨਹੀਂ ਜਾਂ ਮੈਂ ਰਹਿਣਾ ਨਹੀਂ, ਉਸ ਗੱਲ ਦੇ ਮੈਂ ਤੇਰੇ ਨਾਲ ਨਹੀਂ ਖੜੂੰਗਾ, ਵੀ ਦੋ ਘਰ ਬਰਬਾਦ ਹੋਣਗੇ, ਤੇ ਹੋਰ ਕਿਸੇ ਵੀ ਪੱਖੋਂ ਤੈਨੂੰ ਮੇਰੇ ਸਹਾਰੇ ਦੀ ਲੋੜ ਆ, ਮੈਂ ਤੇਰੇ ਨਾਲ ਖੜਾ, ਅੱਜ ਵੀ ਖੜਾ ਰਹੂੰਗਾ, ਕੱਲ ਵੀ ਖੜਾ ਹੀ।
ਹੂੰ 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 ਹੂੰ
ਮੇਰੇ ਵੀਰ ਨੇ ਮੇਰੀ ਇਹ ਸਪੋਰਟ ਕੀਤੀ ਸੀਗੀ, ਅੱਜ ਉਹ ਮੇਰੇ ਨਾਲ ਹੀ ਖੜੇ।
ਹੂੰ ਹੂੰ ਤੇ ਹੁਣ ਤੁਸੀਂ ਫਖਰ ਨਾਲ ਕਹਿ ਸਕਦੇ ਹੋ ਵੀ ਡਿਸੀਜਨ ਮੇਰਾ ਸਹੀ ਸੀ, ਹਨਾ?
ਹਾਂਜੀ, ਉਹ ਮੇਰੇ ਅੱਜ ਵੀ ਬਹੁਤ ਹੈਲਪ ਕਰਦੇ। ਹਾਂਜੀ ਹਾਂਜੀ, ਮੈਂ ਬਹੁਤ ਫਖਰ ਨਾਲ ਕਹਿੰਦੀ, ਮੈਨੂੰ ਗਰਵ ਹੈ ਇਹਨਾਂ ਦੇ ਉੱਤੇ ਮਹਿਸੂਸ ਕਰਦਾ ਵੀ ਇਹ ਮੇਰੇ ਪਤੀ ਹੈਗੇ ਆ।
ਹੂੰ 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 ਤੇ ਲੋਕਲ ਜਦੋਂ ਆਪਾਂ ਨਾ ਜੇ ਸਹੁਰੇ ਜਾਂਦੇ ਆ ਤੇ ਸਾ- ਸਾਲੀਆਂ ਹੁੰਦੀਆਂ ਜਾਂ ਨਾਲ ਦੀਆਂ ਕੁੜੀਆਂ ਹੁੰਦੀਆਂ, ਤੇ ਉਹ ਜਦੋਂ ਪਹਿਲੀ ਵਾਰ ਜਾਂਦੇ ਆ, ਜੇ ਤੁਸੀਂ ਗਏ ਹੋਵੋਗੇ ਉਦੋਂ ਜਿਹੜੀ ਉਹ ਜਿਹੜੀ ਆਪ- ਜਿਹੜੇ ਵੀ ਮਜ਼ਾਕ ਵਾਲੀਆਂ ਹੁੰਦੀਆਂ ਤੇ ਮਜ਼ਾਕ ਮਜ਼ਾਕ ਚ ਚੁੱਭਵੀਆਂ ਗੱਲਾਂ ਵੀ ਕਈ ਵਾਰੀ ਕਹਿ ਦਿੰਦੇ ਹੋਣੇ ਆ, ਉਹਨੂੰ ਫਿਰ ਤੁਸੀਂ ਕਿਵੇਂ ਡੀਲ ਕਰਦੇ ਹੋ?
ਕੁਛ ਨਹੀਂ, ਸਭ ਕੁਝ ਚੱਲਦਾ ਰਹਿੰਦਾ ਜੀ।
ਹੂੰ
ਮੇਰੇ
ਮਜ਼ਾਕ ਕਰਦੇ ਆ, ਇਹ ਸਾਰਾ ਕੁਝ ਚੱਲਦਾ ਰਹਿੰਦਾ।
ਹੂੰ ਹਾਂ, ਜਿਵੇਂ ਹੈ ਨਾ ਵੀ ਉਹ ਕਹਿ ਦਿੰਦੇ ਆ ਵੀ ਭਾਈ ਤੂੰ ਇਹ ਕੀ ਕਰ ਲਿਆ, ਉਹ ਲੋਕ ਤਾਂ ਐਸੇ ਆ ਵੀ ਜਾਣ ਬੁੱਝ ਕੇ ਨੋਟਿਸ ਕਰਾਉਂਦੇ ਆ, ਆਪ ਨੂੰ ਨਾ ਹੁੰਦਾ ਹੋਵੇ ਤਾਂ।
ਹਾਂਜੀ। ਦੇਖੋ ਜੀ, ਜਦੋਂ ਕਹਿੰਦੇ ਹੁੰਦੇ ਨਾ ਪਰਮਾਤਮਾ ਨਾਲ ਖੜਿਆ ਹੋਵੇ ਉਦੋਂ ਕਿਸੇ ਦਾ ਡਰ ਨਹੀਂ ਹੁੰਦਾ, ਤੇ ਮੇਰੀ ਫੈਮਿਲੀ ਮੇਰੇ ਨਾਲ ਖੜੀ ਸੀ।
ਹੂੰ ਹੂੰ
ਜਦੋਂ ਉਹ ਕੋਈ ਇਨਸਾਨ ਆ ਕੇ ਉਹਨਾਂ ਨੂੰ ਕਹਿੰਦਾ ਸੀ ਵੀ ਤੁਹਾਡੀ ਸੋਨੇ ਵਰਗੀ ਧੀ ਤੁਸੀਂ ਇਸ ਤਰ੍ਹਾਂ ਦੇ ਇਨਸਾਨ ਦੇ ਲਈ ਪਾਈ ਹੈ, ਤੇ ਮੇਰੇ ਬ੍ਰਦਰ ਤੇ ਮੇਰੀ ਮੰਮਾ ਉਹਨਾਂ ਨੂੰ ਖੁਦ ਹੀ ਜਵਾਬ ਦੇ ਦਿੰਦੇ ਸੀ, ਮੇਰੇ ਤੱਕ ਪਹੁੰਚਣ ਦੀ ਲੋੜ ਹੀ ਨਹੀਂ ਪੈਂਦੀ ਸੀ।
ਹੂੰ ਹੂੰ ਹੂੰ
ਤੇ ਇੱਥੇ ਮੈਂ ਸਹੁਰੇ ਪਰਿਵਾਰ ਦੇ ਵਿੱਚ ਜਦੋਂ ਵੀ ਆਈ ਹਾਂ, ਘਰ ਦਾ ਤਾਂ ਮੈਂ ਕੁਝ ਕਹਿ ਨਹੀਂ ਸਕਦੀ, ਪਰ ਆਸੇ ਪਾਸੇ ਦੇ ਲੋਕ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਵੀ ਤੇਰੇ ਵਰਗੀ ਧੀ ਅਸੀਂ ਕਦੇ ਦੇਖੀ ਨਹੀਂ।
ਹੂੰ ਬਿਲਕੁਲ, ਮੈਂ ਤਾਂ ਆਪ ਤੁਹਾਡੇ ਤੇ ਮਾਣ ਮਹਿਸੂਸ ਕਰਦਾ, ਕਿਉਂਕਿ ਇਹ ਇਹ ਐਸਾ ਨਜ਼ਰੀਆ ਨਾ ਵਿਰਲਿਆਂ ਦਾ ਹੀ ਹੁੰਦਾ ਵੀ ਜਿਹੜਾ ਬੰਦੇ ਨੇ ਮਨ ਨੂੰ ਵੇਖੇ, ਬੰਦੇ ਦੀ ਸਰੀਰਕ ਤਾਂ ਇਹ ਦੇਖੋ, ਹੁਣੇ ਵੀ ਆਪਾਂ ਗੱਲ ਕੀਤੀ ਸੀ,
ਵੀ ਹਾਂਜੀ। ਹਾਂਜੀ।
ਹਾਂਜੀ ਹਾਂ।
ਮੰਨ ਲਓ ਜੇ ਆਪਾਂ ਮੈਰਿਜ ਤੋਂ ਬਾਅਦ ਕਿਸੇ ਦਾ ਐਕਸੀਡੈਂਟ ਹੋ ਜਾਵੇ, ਉਹਦੀਆਂ ਲੱਤਾਂ ਹੀ ਹੋ ਜਾਣ, ਫਿਰ ਕੀ ਕਰ ਸਕਦੇ ਆ ਨਾ?
ਹਾਂਜੀ। ਹਾਂਜੀ। ਹਾਂਜੀ।
ਫਿਰ ਵੀ ਤਾਂ ਨਿਰਵਾਹ ਕਰਦਾ ਹੀ ਆ ਬੰਦਾ।
ਹਾਂਜੀ। ਹਾਂਜੀ।
ਤੇ ਇਹ ਸਗੋਂ ਆਰਥਿਕ ਪੱਖੋਂ ਵੀ ਮੈਨੂੰ ਲੱਗਦਾ ਮੇਰੇ ਵਰਗਿਆਂ ਤੋਂ ਜਿਹੜੇ ਚੰਗੇ ਤੁਰੇ ਫਿਰਦੇ ਉਹਨਾਂ ਤੋਂ ਜ਼ਿਆਦਾ ਸਟਰੋਂਗ ਹੈ ਨਾ।
ਹਾਂਜੀ। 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 ਹਾਂਜੀ।
ਤੇ ਹੁਣ ਤੁਹਾਨੂੰ ਕੋਈ ਇਹਨਾਂ 'ਚ ਲੱਗਦਾ ਵੀ ਕਦੇ ਵੀ ਕਦੇ ਮਹਿਸੂਸ ਹੁੰਦਾ ਵੀ ਮੈਂ ਇਹੋ ਜਿਹਾ ਵੀ ਮੈਨੂੰ ਵੀ ਮੈਂ ਜੇ ਸ਼ਾਇਦ ਨਾ ਕਰਾਉਂਦੀ ਵਿਆਹ ਤਾਂ ਚੰਗੀ ਰਹਿੰਦੀ ਐ, ਹੋਇਆ ਕਦੇ?
ਨਹੀਂ ਜੀ, ਏਦਾਂ ਦਾ ਸਮਾਂ ਅੱਜ ਸਾਡੇ ਵਿਆਹ ਨੂੰ ਚੌਦਾਂ ਸਾਲ ਹੋ ਚੁੱਕੇ ਆ, ਕਦੇ ਵੀ ਏਦਾਂ ਦੇ ਮਨ ਦੇ ਵਿੱਚ ਮੈਂ ਇੱਕ ਸੈਕਿੰਡ ਲਈ ਵੀ ਨਹੀਂ ਸੋਚਿਆ ਗਾ।
ਹੂੰ ਹੂੰ
ਕਈ ਵਾਰੀ ਚਲੋ ਪਰਿਵਾਰ ਦੇ ਵਿੱਚ ਮਾੜਾ ਮੋਟਾ ਹੋ ਜਾਂਦਾ, ਪਰ ਹਾਂਜੀ, ਹਾਂਜੀ, ਪਰ ਸਾਡੇ ਰਿਸ਼ਤੇ ਦੇ ਉੱਤੇ ਕੋਈ,
ਉਹ ਤਾਂ ਉਹ ਤਾਂ ਜਿਹੜਾ ਆਪਣਾ ਪਤੀ ਪਤਨੀ ਦਾ ਨਾ, ਉਹ ਤਾਂ ਸਾਰੀ ਜ਼ਿੰਦਗੀ ਚੱਲਦਾ ਹੈ।
ਘਰ ਦੇ ਵਿੱਚ ਜੇ ਚਾਰ ਭਾਂਡੇ ਆ ਨਾ ਤਾਂ ਉਹ ਖੜਕਦੇ ਹੀ ਹੈ ਜੀ।
ਪਤੀ ਪਤਨੀ ਦੀ ਲੜਾਈ ਤਾਂ ਲੜਾਈ ਨਹੀਂ ਹੁੰਦੀ।
ਹਾਂਜੀ, ਪਰ ਸਾਡੇ ਦੇ ਵਿੱਚ ਕੋਈ ਏਦਾਂ ਦੀ ਕੋਈ ਲੜਾਈ ਨਹੀਂ ਹੁੰਦੀ ਗੀ।
ਲੜਾਈ ਉਹ ਤਾਂ
ਹੂੰ ਹੂੰ
ਅਸੀਂ ਵਧੀਆ ਰਹਿੰਦੇ। ਸਾਡੇ ਦੋ ਬੇਟੀਆਂ, ਇੱਕ ਬੇਟਾ ਸੀ, ਉਹਦੀ ਡੈਥ ਹੋ ਚੁੱਕੀ ਹੈ।
ਹੂੰ
ਪਰ ਉਸ ਟਾਈਮ ਜਦੋਂ ਸਾਡਾ ਬੇਟਾ ਹੋਇਆ, ਉਹ ਬਹੁਤ ਬਿਮਾਰ ਸੀ ਤੇ ਮੈਂ ਵੀ ਬਹੁਤ ਜ਼ਿਆਦਾ ਬਿਮਾਰ ਸੀ, ਡਾਕਟਰਾਂ ਨੇ ਜਵਾਬ ਦਿੱਤਾ ਸੀਗਾ, ਪਰ ਇਸ ਇਨਸਾਨ ਨੇ ਸਾਡਾ ਸਾਥ ਨਹੀਂ ਛੱਡਿਆ। ਇਹਨਾਂ ਨੇ ਕਿਸੇ ਤੋਂ ਸਹਾਰਾ ਨਹੀਂ ਮੰਗਿਆ, ਖੁਦ ਮਾਲਕ ਤੋਂ ਸਹਾਰਾ ਮੰਗ ਕੇ ਅੱਜ ਮੈਂ ਇਹਨਾਂ ਦੇ ਨਾਲ ਫਿਰ ਖੜੀ ਹਾਂ।
ਹੂੰ।
ਹਾਂਜੀ।
ਮਤਲਬ ਇਹ ਕਹੀਏ ਵੀ ਜਿਹੜਾ ਕੋਈ ਚੰਗਾ ਤੰਦਰੁਸਤ ਬੰਦਾ ਜਿਸ ਤਰੀਕੇ ਨਾਲ ਲੜ ਸਕਦਾ ਸੀ, ਇਹ ਉਸ ਤੋਂ ਵੱਧ ਲੜੇ।
ਹਾਂਜੀ। ਹਾਂਜੀ। ਹਾਂਜੀ, ਉਸ ਤੋਂ ਵੱਧ ਲੜਿਆ। ਹਾਂਜੀ।
ਹੂੰ ਤੇ ਫਿਰ ਜਦੋਂ ਕਈ ਵਾਰੀ ਇਹ ਹੁੰਦਾ, ਤੁਹਾਨੂੰ ਕਈ ਵਾਰੀ ਯਾਰ ਦੋਸਤ ਵੀ ਕਹਿੰਦੇ ਵੀ ਤੂੰ ਤਾਂ ਚੰਗਾ, ਆਪਣੇ ਆਪਣੇ ਮੈਂ ਉਹ ਸਹੀ ਸੱਚੀਆਂ ਗੱਲਾਂ ਕੌੜੀਆਂ ਥੋੜੀਆਂ ਜਿਹੀਆਂ ਹੋਣਗੀਆਂ, ਇਹ ਵੀ ਆਪਣੇ ਲੋਕ ਨਾ ਆਪਣੇ ਜਿਹੜੇ ਆਪਣੇ ਆਪ ਦੇ ਹੁੰਦੇ ਆ, ਉਹ ਵੀ ਆਪਾਂ ਨੂੰ ਇਹ ਅਹਿਸਾਸ ਕਰਾਉਂਦੇ ਆ ਵੀ ਤੁਸੀਂ ਤੁਹਾਡੇ 'ਚ ਕੋਈ ਕਮੀ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਮਾਸੇ ਹਾਸੇ 'ਚ ਕਹਿੰਦੇ ਹੋਣੇ ਆ ਵੀ ਤੈਨੂੰ ਤਾਂ ਵਧੀਆ ਹੋ ਗਿਆ ਯਾਰ, ਤੂੰ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ, ਹਨਾ, ਕਹਿੰਦੇ ਹੋਣੇ ਆ।
ਕਹਿੰਦੇ ਆ ਕਈ ਕਹਿੰਦੇ ਆ, ਯਾਰ ਤੂੰ ਤਾਂ ਵਧੀਆ ਜਨਾਨੀ ਲਈ ਫਿਰਦਾ।
ਹੂੰ
ਮੈਂ ਪਤੰਦਰੋ, ਮੈਂ ਕੰਮ ਕਰੋ,
ਹੂੰ
ਕੰਮ ਕਰੋ, ਮੇਰੀਆਂ ਤਾਂ ਦੋਵੇਂ ਲੱਤਾਂ ਹੈ ਨਹੀਂ, ਤੁਸੀਂ ਤਾਂ ਇੱਕ ਲੱਤ ਤਾਂ ਆਪਦੀ ਚੱਕੀ ਫਿਰਦੇ ਹੋ ਤੇ ਤੁਹਾਨੂੰ ਕਿਉਂ ਨਹੀਂ ਮਿਲਦੀ? ਬੰਦੇ ਦੇ ਗੁਣ ਚੰਗੇ ਹੋਣੇ ਚਾਹੀਦੇ ਹੈ, ਗੁਣਾਂ ਮਗਰ ਆਉਂਦੀ ਹੈ। ਹੁਣ ਮੈਂ ਤੂੰ ਮੰਨ ਕੇ ਚੱਲੋ, ਇੱਕ ਹੈਗਾ ਕੋਈ ਆਪਣਾ ਵੀਰ, ਆਪਾਂ ਨਾਂ ਤਾਂ ਨਹੀਂ ਲੈਂਦੇ, ਸਿਲਾਈ ਦਾ ਕੰਮ ਕਰਦਾ ਉਹ, ਹਨਾ? ਤੇ ਮੰਨ ਕੇ ਚੱਲੋ ਇਹ ਦਿਹਾੜੀ 'ਚ ਪੰਜ ਸੌ ਦਾ ਕੰਮ ਕਰ ਲਿਆ, ਚਾਰ ਸੌ ਦੀ ਦਾਰੂ ਪੀ ਗਿਆ। ਦਾਰੂ ਪੀਣ ਦੇ ਮਗਰ ਅਗਲਾ ਕਹੂ ਅੱਜ ਇਹ ਨਹੀਂ ਦਾਰੂ ਪੀ ਜਾਂਦਾ, ਕੱਲ੍ਹ ਨੂੰ ਇਹ ਟੱਬਰ ਕਿੱਥੋਂ ਪਾਲੂਗਾ?
ਬਿਲਕੁਲ, ਆਪਣੇ ਅ, ਪਰਿਵਾਰ ਨੂੰ ਸਵਰਗ ਬਣਾਉਣ ਦੀ ਬਜਾਏ ਨਰਕ ਹੀ ਬਣਾਊਗਾ।
ਨਰਕ ਹੀ ਬਣਾਉਣਾ ਜੀ ਉਹਨੇ। ਉਹਨੇ ਤਾਂ ਆਪਦਾ ਆਪਦਾ ਦੇਖਣਾ ਜੀ। ਵਿਆਹ ਤੋਂ ਬਾਅਦ ਤਾਂ ਖਰਚੇ ਵਧਣੇ ਹੈ, ਘਟਣ ਥੋੜ੍ਹੀ ਹੈ ਜੀ। ਮੈਂ ਕਿਹਾ ਕੰਮ ਕਰੋ, ਆਪਦੀ ਮਾਰਕੀਟ ਬਣਾਓ ਕਿਤੇ। ਮੈਂ ਘਰੇ ਬੈਠਾ, ਮੈਂ ਸਹੀ ਆਪਦਾ ਇਮਾਨਦਾਰੀ ਨਾਲ ਕੰਮ, ਮੈਂ ਅਗਲੇ ਨੂੰ ਕਹਿ ਦਿੰਦਾ, ਮੈਂ ਕਮਿਸ਼ਨ ਤੇ ਕੰਮ ਕਰਦਾ ਜੀ, ਮੈਂ ਆਪਦਾ ਕੰਮ ਤਾਂ ਕਰਦਾ ਨਹੀਂ। ਆਪਦਾ ਮੈਂ ਛੱਡ ਰੱਖਿਆ ਕਿ ਆਪਦੇ ਚ ਧਾਰ ਮਾਰ ਜਾਂਦੀ ਹੈ, ਕੋਈ ਪਕਾਈ ਆਪਣੇ ਤੋਂ ਹੁੰਦੀ ਨਹੀਂ ਜੀ। ਕਮਿਸ਼ਨ ਦਾ ਆਪਣਾ ਖਰਾ ਹੈ ਜੀ। ਤੇ ਮੈਂ ਮਾਰਕੀਟ ਉਹਨੇ ਬਣਾ ਰੱਖੀ, ਮੈਂ ਅਗਲੇ ਨੂੰ ਕਹਿ ਦਿੰਦਾ ਵੀ ਮੇਰੇ ਕੋਲ ਸਿਰਫ ਦੋ ਦਿਨਾਂ ਦਾ ਟਾਈਮ ਹੋਣਾ ਚਾਹੀਦਾ, ਤੇ ਚਾਰ ਪੰਜ ਜਣੇ ਦਾ ਮੇਰੇ ਕੋਲ ਕੰਮ ਲੱਗਿਆ ਹੋਇਆ ਤੇ ਉਸੇ ਹਿਸਾਬ ਨਾਲ ਐਸਟੀਮੇਟ ਕਰਨੀ ਹੁੰਦੀ ਹੈ ਮੈਂ। ਤੇ ਮੈਨੂੰ ਅੱਜ ਤੱਕ ਚੌਦਾਂ ਸਾਲ ਹੋ ਗਏ ਕੰਮ, ਚੌਦਾਂ ਸਾਲ ਤਾਂ ਮੇਰੇ ਵਿਆਹ ਨੂੰ ਹੋ ਗਏ। ਜਦੋਂ ਪੜ੍ਹਾਈ ਕਰਦਾ ਸੀ ਉਦੋਂ ਦਾ ਮੈਂ ਕੰਮ ਕਰਨ ਲੱਗਾ, ਤੇ ਅੱਜ ਤੱਕ ਮੈਨੂੰ ਕਿਸੇ ਨੇ ਇਹ ਨਹੀਂ ਆਖਿਆ ਵੀ ਭਰਾਵਾ ਤੂੰ ਕੰਮ ਲੇਟ ਕਰਦਾ ਸਾਡਾ। ਇਸ ਹਿਸਾਬ ਨਾਲ।
ਕਲਾ ਦਾ ਮੁੱਲ ਲੋਕ ਦੁਨੀਆ ਪਾ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਤੁਹਾਨੂੰ ਅ, ਮਨਦੀਪ ਜੀ, ਕਈ ਵਾਰੀ ਇਹ ਹੁੰਦਾ ਹੈ ਵੀ ਬਾਜ਼ਾਰ ਬਜ਼ੂਰ ਜਾਣਾ ਹੁੰਦਾ ਹੈ ਤੇ ਹਨਾ ਨਾਲ ਜਾਂਦੇ ਹੋਣਗੇ ਤਾਂ ਫਿਰ ਜਿਵੇਂ ਅ, ਸਾਈਕਲ ਤੇ ਟਰਾਈ ਸਾਈਕਲ ਤੇ ਜਾਂਦੇ ਹੋਣੇ ਆ, ਤੇ ਇਹ ਕਈ ਵਾਰੀ ਬੋਲੀਆ ਨਹੀਂ ਲੱਗਦਾ ਵੀ ਮੈਂ ਕਿੱਧਰ ਨਾਲ ਵੀ ਵੀ ਇਹਨਾਂ ਨੂੰ ਹਨਾ ਵੀ ਮੈਂ ਮੈਂ ਜਲਦੀ ਜਾਣਾ ਹੁੰਦਾ ਤੇ ਇਹ ਤਾਂ ਹੌਲੀ ਹੌਲੀ ਜਾਂਦੇ ਆ?
ਹਾਂਜੀ। ਹਾਂਜੀ। ਨਹੀਂ ਜੀ, ਏਦਾਂ ਦੀ ਮੈਂ ਕਦੇ ਵੀ ਮਨ ਦੇ ਵਿੱਚ ਨਹੀਂ ਸੋਚੀ। ਪਹਿਲੀ ਗੱਲ ਤਾਂ ਮੈਂ ਬਾਜ਼ਾਰ ਜਾਂਦੀ ਹਾਂ, ਮੈਨੂੰ ਇਹ ਜਾਣ ਹੀ ਨਹੀਂ ਦਿੰਦੇ, ਕਿਉਂਕਿ ਜੋ ਦੂ- ਦੂਸਰੇ ਇਨਸਾਨ ਤੰਦਰੁਸਤ ਆਪਦੇ ਪਤਨੀਆਂ ਲਈ ਉਹ ਨਹੀਂ ਨਾ ਕਰਦੇ, ਪਰ ਇਹ ਮੇਰੇ ਲਈ ਕਰਦੇ।
ਹੂੰ ਹੂੰ।
ਮੈਂ ਸਬਜ਼ੀ ਲੈਣੀ ਕਦੇ ਛੇਤੀ ਬਾਜ਼ਾਰ 'ਚ ਜਾਂਦੀ, ਕਦੇ ਵੀ ਨਹੀਂ ਜਾਂਦੀ।
ਹੂੰ
ਇੱਕ ਵਾਰੀ ਮੁਸੀਬਤ ਆਈ ਸੀ ਵੀ ਜਦੋਂ ਸਾਡਾ ਬੇਟਾ ਵੀ ਢਿੱਲਾ ਸੀ ਤੇ ਇਹਨਾਂ ਦੀ ਬਾਂਹ ਥੋੜੀ ਜਿਹੀ ਮਸਲ ਟੁੱਟਣ ਕਰਕੇ ਵੀ ਹੋ ਗਈ ਸੀ ਕਮਜ਼ੋਰ, ਇਹ ਨਹੀਂ ਜਾਂਦੀ ਸੀ, ਉਦੋਂ ਮੈਂ ਗਈ ਸੀ।
ਮੇਰੀ ਹੈ।
ਪਰ ਉਦੋਂ ਵੀ ਜਦੋਂ ਮੇਰੀ ਬੇਟੀ ਨਾਲ ਜਾਂਦੀ ਸੀ ਤੇ ਸਾਡੀ ਬੇਟੀ ਇਹਨਾਂ ਨਾਲ ਜਾਂਦੀ ਹੁੰਦੀ ਸੀ, ਤੇ ਉਹਨਾਂ ਨੂੰ ਬੇਟੀ ਨੂੰ ਜਾਣਨ ਕਰਕੇ ਵੀ ਜੋ ਸੀ ਰੇਹੜੀ ਵਾਲੇ ਪੁੱਛਦੇ ਸੀ, ਬੇਟਾ ਤੇਰੇ ਪਾਪਾ ਕਿਉਂ ਨਹੀਂ ਆਉਂਦੇ? ਉਦੋਂ ਲੋਕਾਂ ਨੂੰ ਥੋੜਾ ਜਿਹਾ ਲੱਗਦਾ ਸੀ ਵੀ ਬਾਕੀ ਹੁਣ ਇਹਦੀ ਪਤਨੀ ਬਾਹਰ ਆਈ ਆ, ਪਰ ਮੈਨੂੰ ਕਦੇ ਜਾਣ ਹੀ ਨਹੀਂ ਦਿੰਦੇ। ਮੈਨੂੰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਆਈ, ਘਰੇ ਹੀ ਮੈਨੂੰ ਹਾਜ਼ਰ ਕਰਕੇ ਦਿੰਦੇ ਆ।
ਮਤਲਬ ਵੀ ਇੱਕ ਬੰਦਾ ਜਿਹੜਾ ਵੀ ਪੂਰਾ ਸਰੀਰ ਵਾਲਾ ਬੰਦਾ, ਉਹ ਵੀ ਮੈਨੂੰ ਲੱਗਦਾ ਇਹ ਇੰਨਾ ਨਹੀਂ ਕਰਦਾ।
ਹਾਂਜੀ। ਨਹੀਂ ਜੀ, ਨਹੀਂ ਜੀ, ਮੈਂ ਆਪਣੇ ਗੇਟ ਤੋਂ ਬਾਹਰ ਨਹੀਂ ਜਾਂਦੀ।
ਹੈਨਾ?
ਦੁੱਧ ਵਾਲਾ ਸਾਡੇ ਘਰੇ ਆਉਂਦਾ, ਕੂੜੇ ਵਾਲਾ ਵੀ ਆਉਂਦਾ, ਸਬਜ਼ੀ ਸੁਬਜ਼ੀ ਆਪ ਲੈ ਕੇ ਆਉਂਦੇ ਆ, ਸੌਦਾ ਵੀ ਆਪ ਲੈ ਕੇ ਆਉਂਦੇ ਆ। ਮੈਂ ਬਿਲਕੁਲ ਬਾਹਰ ਨਹੀਂ ਜਾਂਦੀ ਤੇ ਬਾਹਰ ਲੈਣ ਵੀ ਕੀ ਜਾਣਾ? ਆਪਣੇ ਪਤੀ ਦੀ ਆਗਿਆ ਤੋਂ ਬਿਨਾਂ ਮੈਂ ਬਾਹਰ ਨਹੀਂ ਜਾਂਦੀ ਜੀ। ਮੈਂ ਆਪਣੇ ਘਰੇ ਹੀ ਕੰਮ ਕਰਦੀ ਹਾਂ।
ਜਦੋਂ ਪਹਿਲੀ ਵਾਰ ਤੁਸੀਂ ਇਹਨਾਂ ਨੂੰ ਦੇਖਿਆ, ਫਿਰ ਕਿਵੇਂ ਲੱਗਿਆ ਵੀ ਇੱਕਦਮ ਬੰਦੇ ਨੂੰ ਲੱਗਦਾ ਹੁੰਦਾ ਵੀ ਇਹ ਇਹਨਾਂ ਨਾਲ ਮੇਰਾ ਰਿਸ਼ਤਾ ਬਣ ਸਕਦਾ ਹੈ, ਮੇਰਾ ਨਿਭ ਸਕਦਾ ਹੈ, ਕਿਵੇਂ?
ਹਾਂਜੀ, ਦੇਖੋ ਜੀ, ਜਦੋਂ ਕਹਿੰਦੇ ਨੇ ਨਾ ਵੀ ਗੁਰੂ ਚੇਲਾ, ਜਦੋਂ ਕਿਸੇ ਨੂੰ ਆਪਾਂ ਗੁਰੂ ਨਾਲ ਪ੍ਰੀਤ ਲੱਗਦੀ ਹੈ, ਆਪਣੇ ਅੰਦਰੋਂ ਵੀ ਭਾਵਨਾ ਜਾਗਦੀ ਹੈ ਵੀ ਆਪਾਂ ਉਹਨਾਂ ਦੇ ਚਰਨਾਂ 'ਚ ਜਾ ਕੇ ਡਿੱਗਣਾ।
ਹੂੰ ਹੂੰ ਹੂੰ
ਤੇ ਜਦੋਂ ਮੈਂ ਇਹਨਾਂ ਨੂੰ ਦੇਖਿਆ, ਮੈਨੂੰ ਇਹਨਾਂ ਦਾ ਕੰਮ ਵਧੀਆ ਲੱਗਿਆ, ਆਪ ਵਧੀਆ ਲੱਗੇ, ਸੁਭਾਅ ਵਧੀਆ ਲੱਗਿਆ। ਮਨ ਦੇ ਵਿੱਚ ਪਿਆਰ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ ਵੀ ਇੱਕ ਹੁੰਦਾ ਨਾ ਵੀ ਚਲੋ ਪਿਆਰ ਹੋ ਗਿਆ, ਉਹ ਗੱਲ ਨਹੀਂ ਸੀ ਮੇਰੇ ਮਨ 'ਚ।
ਹੂੰ
ਮੇਰੇ ਮਨ 'ਚ ਇੱਕ ਐ ਸੀ ਵੀ ਸਹਾਰਾ ਕੱਲ ਨੂੰ ਪੇਕੇ ਮੇਰੇ ਵਿਆਹ ਹੋਰ ਵੀ ਕਿਤੇ ਕਰਨਗੇ।
ਹੂੰ।
ਪਰ ਮੇਰੇ ਪਾਪਾ ਥੋੜੀ ਜਿਹੀ ਡਰਿੰਕ ਜ਼ਿਆਦਾ ਕਰਦੇ ਸੀ। ਮੈਂ ਹਮੇਸ਼ਾ ਮੈਂ ਆਪਦੀ ਮੰਮੀ ਵੱਲ ਦੇਖਿਆ, ਅਸੀਂ ਆਪਦੇ ਘਰ 'ਚ ਗਰੀਬੀ ਵੀ ਦੇਖਿਆ, ਸਾਰਾ ਕੁਝ ਦੇਖਿਆ। ਮੈਂ ਇਹ ਸੋਚਦੀ ਸੀ ਮੇਰੀ ਮੰਮੀ ਇਕੱਲੀ ਸੀ, ਮੇਰੇ ਮਾਮਾ ਜੀ ਹੋਰੀ ਤਿੰਨ ਸੀ, ਤੇ ਮੇਰੀ ਮੰਮੀ ਨੇ ਹਮੇਸ਼ਾ ਦੁੱਖ ਦੇਖਿਆ ਤੇ ਮੈਂ ਉਹਨਾਂ ਵੱਲ ਦੇਖ ਦੇਖ ਕੇ ਮੈਂ ਇਹ ਸੋਚਿਆ ਵੀ ਕਿਸੇ ਦਾ ਸਹਾਰਾ ਬਣਨ ਦੇ ਵਜ੍ਹਾ ਜੇ ਮੈਂ ਇਹਨਾਂ ਦੇ ਸਹਾਰਾ ਨਾ ਬਣ ਜਾ ਤਾਂ ਫਿਰ ਕਿੱਡੀ ਕੁ ਵੱਡੀ ਗੱਲ ਹੈ।
ਹੂੰ। ਹੂੰ।
ਮੈਂ ਇਹ ਸੋਚਿਆ ਵੀ ਮੈਂ ਸਹਾਰਾ ਬਣਨਾ ਤਾਂ ਹੁਣ ਇਹਨਾਂ ਦਾ ਹੀ ਬਣਨਾ।
ਹੂੰ। ਤੇ ਤੁਹਾਨੂੰ ਕਦੋਂ ਪਤਾ ਲੱਗਿਆ ਸੀ ਵੀ ਅ, ਸਾਡਾ ਰਿਸ਼ਤਾ ਜੁੜ ਸਕਦਾ ਹੈ? ਤੁਹਾਨੂੰ ਐ ਲੱਗਿਆ ਸੀ ਜਦੋਂ ਆਏ ਸੀ?
ਕੋਈ ਗੱਲਬਾਤ ਹੀ ਨਹੀਂ ਸੀ,
ਹੂੰ।
ਕੋਈ ਗੱਲਬਾਤ ਹੀ ਨਹੀਂ ਸੀਗੀ ਬਸ।
ਤੇ ਫਿਰ ਐ ਕਿਵੇਂ ਬਣੀ ਗੱਲ, ਫਿਰ ਗੱਲ ਕਿਵੇਂ ਬਣੀ?
ਉਹ ਕੁਦਰਤੀ ਅਸੀਂ ਬੈਠੇ ਬੈਠੇ ਤੇ ਮੈਂ ਗੱਲ ਕਰ ਬੈਠਿਆ ਜੀ ਇਸ ਤਰ੍ਹਾਂ ਕਰਕੇ ਵੀ ਮੈਂ ਕਿਹਾ ਤੁਸੀਂ ਮੇਰੇ ਨਾਲ ਵਿਆਹ ਕਰਾ ਲਓਗੇ? ਇਹ ਕਹਿੰਦੇ ਜੀ ਮੈਂ ਤਾਂ ਕਹਿੰਦੇ ਕਰਾ ਲੂੰਗੀ, ਤੇ ਬਾਕੀ ਸਾਡੇ ਘਰ ਦੇ ਹਨ, ਦੇਖੋ ਜੇ ਮੰਨ ਜਾਣ ਤਾਂ। ਮੈਂ ਵੀ ਉਹਨਾਂ ਨੂੰ ਚੱਲ ਮੈਂ ਪਾਪਾ ਜੀ ਨੂੰ ਕਹਿ ਦੂੰਗਾ, ਦੇਖਾਂ ਵੀ ਗੱਲ ਕਰ ਲੈਣਗੇ ਇੱਕ ਵਾਰੀ, ਤੇ ਮੰਨ ਗਏ ਤਾਂ ਠੀਕ ਹੈ, ਨਹੀਂ ਤਾਂ ਫਿਰ ਆਪਾਂ ਆਪਣੀ ਥਾਂ ਤੇ ਹੈਗੇ, ਤੁਸੀਂ ਆਪਦੀ ਥਾਂ ਤੇ ਹੋ।
ਹੂੰ।
ਗੱਲਬਾਤ ਕੀਤੀ ਤੇ ਥੋੜਾ ਜਿਹਾ ਨਾ ਨੁੱਕਰ ਜੀ ਕਰਦੇ ਸੀਗੇ, ਪਰ ਬਟ ਮੰਨ ਗਏ।
ਨਹੀਂ, ਚਲੋ ਉਹਨਾਂ ਦਾ ਵੀ ਬਹੁਤ ਹੈ ਨਾ ਧੰਨਵਾਦ ਹੀ ਹੈ ਵੀ ਇਸ ਤਰੀਕੇ ਦੇ ਨਾਲ ਆਪਣੀ ਉਹ ਜੇਕਰ ਉਹ ਕੋਈ ਸਵਾਲ ਖੜਾ ਕਰਦੇ, ਉਹ ਗਲਤ ਨਹੀਂ ਸੀ, ਹਨਾ?
ਹਾਂਜੀ ਹਾਂਜੀ
ਉਹ ਗਲਤ ਨਹੀਂ ਸੀ, ਆਪਾਂ ਉਹਨਾਂ ਨੂੰ ਨਹੀਂ ਗਲਤ ਕਹਿੰਦੇ, ਪਰ ਉਹਨਾਂ ਦੇ ਤੁਹਾਡੇ ਸਟੈਂਡ ਦੇ ਮਗਰ ਸਟੈਂਡ ਲੈਣਾ ਵੀ ਬਹੁਤ ਵੱਡੀ ਗੱਲ ਹੈ।
ਹਾਂਜੀ।
ਹੂੰ। ਹੁਣ ਚਲੋ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਪਤੀ ਪਤਨੀ ਦੀ ਲੜਾਈ ਹੁੰਦੀ ਹੈ, ਹਨਾ, ਤੇ ਉਹਦੇ 'ਚ ਫਿਰ ਹਮੇਸ਼ਾ ਤੁਸੀਂ ਤਾਂ ਹਾਰਦੇ ਹੋਵੋਗੇ।
ਨਹੀਂ,
ਨਹੀਂ, ਐਨੀ ਐਨੇ ਤੱਕ ਤਾਂ ਆਪਣੀ ਲੜਾਈ ਵੀ ਨਹੀਂ ਹੁੰਦੀ ਜੀ।
ਯਾਰ ਉਹ ਉਨੀ ਤਾਂ ਨਹੀਂ ਹੁੰਦੀ, ਪਰ ਥੋੜੀ ਜਿਹੀ ਤਾਂ ਹੁੰਦੀ ਹੈ।
ਥੋੜਾ ਹੋ ਜਾਂਦਾ ਹੈ, ਫਿਰ ਨਾ ਫਿਰ ਇੱਕ ਜਣੇ ਤੋਂ ਚੁੱਪ ਕਰਨਾ ਪੈਂਦਾ।
ਉਹ ਤਾਂ ਫਿਰ ਤੁਸੀਂ ਕਰਦੇ ਹੋਗੇ।
ਹਾਂ, ਫਿਰ ਕਰਨਾ ਪੈਂਦਾ ਇਹ ਥੋੜਾ।
ਇਹ ਤਾਂ ਇਹ ਤਾਂ ਸਾਰੇ ਪਤੀਆਂ ਦੀ ਗੱਲ ਹੈ।
ਹਾਂ, ਇਹ ਮੰਨ ਕੇ ਚੱਲੋ ਜੇ ਉਧਰੋਂ ਇਹ ਬੋਲੇ ਜਾਣਗੇ, ਉਧਰੋਂ ਮੈਂ ਬੋਲੇ ਜਾਊਂਗਾ, ਉਹ ਤਾਂ ਫਿਰ ਉਹ ਗਾਣਾ ਆਇਆ ਤਾਂ ਹੈਗਾ ਹੁਣ ਆਪਾਂ ਦੋਵੇਂ ਲੜ- ਸਵੇਰੇ ਹੱਥ ਲੜਕੇ ਹੱਥ ਨੂੰ ਇੱਕੋ ਜਿਹੇ, ਉਹ ਗੱਲ ਹੋ ਜਾਣੀ ਹੈ।
ਹੂੰ। ਹੂੰ।
ਇੱਕ ਤਾਂ ਫਿਰ ਹੋ ਹੀ ਜਾਣਾ, ਫਿਰ ਫਾਇਦਾ ਕੀ ਹੈ ਲੜਨ ਦਾ?
ਹੂੰ। ਤੇ ਭੈਣ ਜੀ, ਆਖਰੀ ਸਵਾਲ ਹੈ, ਬ- ਲੰਮੀ ਜਾ ਰਹੀ ਹੈ। ਅਸੀਂ ਵੈਸੇ ਜ਼ਿਆਦਾਤਰ ਕਿਸੇ ਨਾਲ ਇੰਨੀ ਲੰਮੀ ਇੰਟਰਵਿਊ ਨਹੀਂ ਕੀਤੀ, ਪਰ ਤੁਹਾਡੀਆਂ ਗੱਲਾਂ ਬੜੀਆਂ ਚੰਗੀਆਂ ਲੱਗ ਰਹੀਆਂ, ਇਸ ਲਈ ਲੰਮੀ ਕਰ ਰਹੇ ਹਾਂ। ਅਹ ਜੇਕਰ ਕੋਈ ਹੋਰ ਵੀ ਕੋਈ ਇਸ ਤਰੀਕੇ ਦੇ ਨਾਲ ਕਿਸੇ ਨੂੰ ਛੋਟਾ ਕਰਕੇ ਦੇਖਦਾ, ਕਿਸੇ ਨੂੰ ਘੱਟ ਕਰਕੇ ਵੇਖਦਾ, ਉਹਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਤਾਂ ਦੇਖੋ ਜੀ ਮੇਰਾ ਇਹੀ ਸੁਨੇਹਾ ਵੀ ਪੇਕਿਆਂ ਦੇ ਘਰ ਜੋ ਪਿਓ ਦੀ ਕਮਾਈ ਹੈ ਨਾ, ਜੋ ਸਾਰੀ ਉਮਰ ਆਪਣੀ ਧੀ ਲਈ ਜੋੜਦਾ ਹੈ, ਤੇ ਉਹਨੂੰ ਤੁਸੀਂ ਖਰਾਬ ਨਹੀਂ ਕਰਨ ਦੀ ਨਾ ਕੋਸ਼ਿਸ਼ ਕਰਿਆ ਕਰੋ।
ਹੂੰ। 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 ਹੂੰ।
ਤੁਸੀਂ ਆਪਣੇ ਫਾਇਦੇ ਲਈ ਵਿਆਹ ਕਰਵਾ ਲੈਂਦੇ ਹੋ ਵੀ ਹਾਂਜੀ ਸਾਨੂੰ ਲੜਕਾ ਵਧੀਆ ਲੱਗਦਾ, ਆਪਣੇ ਪੇਰੈਂਟਸ ਦੇ ਉੱਪਰ ਦੀ ਹੋ ਕੇ ਤੁਸੀਂ ਵਿਆਹ ਕਰਵਾਉਂਦੇ ਹੋ, ਪਰ ਸਾਲ ਨਿਭਦਾ, ਦੋ ਸਾਲ ਨਿਭਦਾ, ਕਈ ਵਾਰੀ ਚਲੋ ਬੱਚਾ ਹੋ ਜਾਂਦਾ, ਫਿਰ ਵੀ ਤੁਸੀਂ ਆਪਦੇ ਪੇਕਿਆਂ ਦੇ ਘਰੇ ਜਾ ਕੇ ਬਹਿ ਜਾਂਦੇ ਹੋ, ਪਰ ਉਸ ਟਾਈਮ ਤੁਸੀਂ ਆਪਣੇ ਪਿਤਾ ਵੱਲ ਨਹੀਂ ਦੇਖਦੇ, ਸਿਰਫ ਆਪਣੀ ਜ਼ਿੰਦਗੀ ਬਾਰੇ ਸੋਚਦੇ ਹੋ।
ਹੂੰ।
ਕਦੇ ਸੋਚਿਆ ਵੀ ਪਿਤਾ ਨੇ ਇੰਨਾ ਖਰਚ ਕੀਤਾ ਤੇ ਦੁਬਾਰਾ ਕਮਾਈ ਕਿੱਥੋਂ ਆਊਗੀ?
ਹੂੰ।
ਤੇ ਦੂਜੀ ਵਾਰ ਤੁਹਾਨੂੰ ਪਤਾ ਵੀ ਤੁਹਾਨੂੰ ਸੁੱਖ ਹੀ ਮਿਲੂਗਾ।
ਹੂੰ।
ਅਸੀਂ ਤਾਂ ਇਹ ਕਹਿੰਦੇ ਵੀ ਜੋ ਵੀ ਚਲੋ ਪੜ੍ਹੇ ਲਿਖੇ ਚਲੋ ਕੁਛ ਵੀ ਹੈ, ਪਰ ਮੇਨ ਦੇਖੋ ਵੀ ਬੰਦਾ ਕੰਮ ਕਿੱਦਾਂ ਦਾ ਕਰ ਰਿਹਾ, ਕੋਈ ਨਸ਼ਾ ਤਾਂ ਨਹੀਂ ਕਰ ਰਿਹਾ, ਕੋਈ ਵਾਜੇ ਵਾਲਾ ਨਾ ਦੇਖੋ।
ਹੂੰ।
ਵਾਜੇ ਦਾ ਕੀ ਹੈ, ਤੁਰੇ ਜਾਂਦੇ ਇਨਸਾਨ 'ਚ ਪੈ ਜਾਂਦਾ।
ਜੇ ਔਰਤ ਚਾਹਵੇ ਤਾਂ ਕੀ ਨਹੀਂ ਕਰ ਸਕਦੀ, ਸਭ ਕੁਝ ਕਰ ਸਕਦੀ ਹੈ, ਪਰ ਘਰ ਛੱਡਣ ਦੀ ਕਦੇ ਵੀ ਗਲਤੀ ਨਹੀਂ ਕਰਨੀ ਚਾਹੀਦੀ ਆਪਣੀ।
ਹੂੰ ਹੂੰ ਤੁਸੀਂ ਤੁਹਾਡਾ ਇੰਨਾ ਅਨਮੁੱਲਾ ਟਾਈਮ ਦਿੱਤਾ ਸੀ, ਤੁਹਾਨੂੰ ਕੰਮ 'ਚੋਂ ਵੀ ਰੋਕਿਆ, ਉਹਦੇ ਲਈ ਤੁਹਾਡਾ ਧੰਨਵਾਦ ਜੀ।
Thank you.
ਕਿਵੇਂ ਲੱਗੀ ਇਹ ਸਟੋਰੀ, ਤੁਸੀਂ ਜ਼ਰੂਰ ਸਾਨੂੰ ਕਮੈਂਟ ਕਰਕੇ ਸ਼ੇਅਰ ਕਰੋ ਜੀ। ਬਹੁਤ ਬਹੁਤ ਧੰਨਵਾਦ।